ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਹੀ ਦੁਖਦਾਈ ਖਬਰ ਪਿੰਡ talwaandi fattu ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਉੱਚੀ ਨੀਵੀਂ ਸੜਕ ਹੋਣ ਕਰਕੇ, ਮੇਨ ਰੋਡ ਤੇ ਸੜਕ ਬੈਠੀ ਹੋਈ ਕਰਕੇ ਜਾਂ ਕਹਿ ਲਈਏ ਟੋਏ ਵਰਗਾ ਮਾਹੌਲ ਬਣਨ ਕਰਕੇ ਕੱਲ੍ਹ ਰਾਤ ਕਰੀਬ ਬਾਰਾਂ ਵਜੇ ਦੇ ਆਸ-ਪਾਸ ਇੱਕ Swift car number P B ਦਸ ਸੀ ਐਚ ਜ਼ੀਰੋ ਨੌ ਪਚਵੰਜਾ, ਜੋ ਕਿ ਦੱਸਿਆ ਜਾ ਰਿਹਾ ਪਿੱਛਿਓਂ ਰਫ਼ਤਾਰ ਨਾਲ ਆ ਰਹੀ ਸੀ। ਮ੍ਰਿਤਕ ਦੇ ਜਾਣਕਾਰਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਿੰਡ talwaandi fattu ਦੇ ਮੇਨ ਗੇਟ ਤੋਂ ਥੋੜ੍ਹੀ ਦੂਰ ਇੱਕ ਪੁਲੀ ਹੈ, ਜਿਸ ਤੋਂ ਥੋੜ੍ਹਾ ਅੱਗੇ ਸੜਕ ਤੇ ਢਲਾਣ ਬਣੀ ਹੋਈ ਹੈ, ਸੜਕ ਬੈਠੀ ਹੋਈ ਹੈ, ਜਿਸ ਦੀ ਕਿ Judgement ਪਿੱਛੋਂ ਆ ਰਹੀ ਗੱਡੀਆਂ ਦੇ ਚਾਲਕਾਂ ਨੂੰ ਨਹੀਂ ਰਹਿੰਦੀ। ਉਹਨਾਂ ਦਾ ਮੰਨਣਾ ਹੈ ਕਿ ਕੱਲ੍ਹ ਰਾਤ ਵੀ ਜਦ ਮ੍ਰਿਤਕ ਹਰਮਨ, ਜੋ ਕਿ ਆਪਣੀ ਮਾਂ ਦਾ ਇਕਲੌਤਾ ਸਹਾਰਾ ਸੀ, ਜਿਸ ਦੇ ਕਿ ਪਿਤਾ ਦੀ ਪਹਿਲਾਂ ਮੌਤ ਹੋ ਚੁੱਕੀ ਹੈ, ਮੰਨਿਆ ਜਾ ਰਿਹਾ ਹੈ ਕਿ ਕੱਲ੍ਹ ਰਾਤ ਵੀ ਗੱਡੀ ਇਸੇ ਉੱਚੀ ਨੀਵੀਂ ਥਾਂ ਤੋਂ ਅਨਬੈਲੈਂਸ ਹੋ ਕੇ, ਬੇਕਾਬੂ ਹੋ ਕੇ ਸਿੱਧੀ ਪਿੰਡ talwaandi fattu ਦੇ ਮੇਨ ਗੇਟ ਦੇ ਸੱਜੇ ਪਾਸੇ ਜਾ ਵੱਜੀ ਤੇ ਇੱਕ ਭਿਆਨਕ ਹਾਦਸਾ ਹੋ ਗਿਆ ਤੇ ਦੱਸਿਆ ਜਾ ਰਿਹਾ ਕਿ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਗੱਡੀ ਅੱਗੇ ਤੋਂ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ, ਗੱਡੀ ਫਰੰਟ ਤੋਂ ਟੋਟਲ ਡੈਮੇਜ ਹੋ ਗਈ ਪ੍ਰਤੀਤ ਹੁੰਦੀ ਹੈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਗੱਡੀ ਦੇ ਪਿਛਲੇ ਸ਼ੀਸ਼ੇ ਤੱਕ ਟੁੱਟ ਗਏ, ਗੱਡੀ ਦਾ ਸਟੀਰੀਓ ਤੱਕ ਗੱਡੀ ਦੇ ਅੰਦਰ ਖਿਲਰਿਆ ਹੋਇਆ ਨਜ਼ਰ ਆ ਰਿਹਾ ਸੀ। ਲੋਕਾਂ ਵੱਲੋਂ ਇਹ ਵੀ ਕਿਆਫਾ ਲਾਇਆ ਜਾ ਰਿਹਾ ਕਿ ਸ਼ਾਇਦ ਐਕਸੀਡੈਂਟ ਦੌਰਾਨ ਗੱਡੀ ਦਾ ਸਟੀਅਰਿੰਗ ਨੌਜਵਾਨ ਦੀ ਛਾਤੀ 'ਚ ਵੱਜਿਆ ਹੋਵੇਗਾ, ਜਿਸ ਕਰਕੇ ਸ਼ਾਇਦ ਉਸ ਦੀ ਮੌਤ ਹੋ ਗਈ। ਪਰ ਮ੍ਰਿਤਕ ਦੇ ਜਾਣਕਾਰਾਂ ਨੇ ਇਹ ਵੀ ਗਿਲਾ ਕੀਤਾ ਹੈ ਕਿ ਜਿੱਥੋਂ ਸੜਕ ਉੱਚੀ ਨੀਵੀਂ ਹੈ, ਜਿੱਥੋਂ ਸੜਕ ਬੈਠੀ ਹੋਈ ਹੈ, ਉੱਥੇ ਬੋਰਡ ਤਾਂ ਜ਼ਰੂਰ ਲੱਗਾ ਹੈ ਕਿ ਸੜਕ ਉੱਚੀ ਨੀਵੀਂ ਹੈ, ਪਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਸੜਕ ਨੂੰ ਸਵਾਰਨ ਦੀ, ਇਸ ਦੀ ਸਾਰ ਲੈਣ ਦੀ, ਇਸ ਦਾ ਬੀੜਾ ਚੱਕਣ ਦੀ ਕਿਸੇ ਨੇ ਵੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਦਾ ਮੰਨਣਾ ਹੈ ਕਿ ਜੇਕਰ ਇਹ ਢਲਾਣ ਨਾ ਹੁੰਦੀ ਤਾਂ ਹਰਮਨ ਅੱਜ ਇਸ ਦੁਨੀਆ ਤੋਂ ਇਸ ਤਰੀਕੇ ਆਪਣੀ ਮਾਂ ਨੂੰ ਇਕੱਲਿਆਂ ਛੱਡ ਕੇ ਰੁਖਸਤ ਨਾ ਹੁੰਦਾ। ਦੱਸਿਆ ਜਾ ਰਿਹਾ ਕਿ ਮ੍ਰਿਤਕ ਹਰਮਨ ਠੇਕੇ ਵਾਲਿਆਂ ਨਾਲ ਰੇਡ ਪਾਰਟੀ ਦਾ ਇੰਚਾਰਜ ਸੀ, ਜੋ ਕਿ ਕੱਲ੍ਹ ਰਾਤ ਸ਼ਾਇਦ ਕਿਸੇ ਪਾਰਟੀ ਤੋਂ ਘਰ ਵਾਪਸ ਪਰਤ ਰਿਹਾ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਇਸ ਦੀ ਜ਼ਿੰਦਗੀ ਦਾ ਆਖਰੀ ਸਫ਼ਰ ਹੋਵੇਗਾ। ਦਿਖਾਣੇ ਜੇ ਇੱਕ ਵਾਰੀ ਮੌਕੇ ਦੀ ਪੂਰੀ ਰਿਪੋਰਟ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਹੀ ਦੁਖਦਾਈ ਖਬਰ ਪਿੰਡ talwaandi fattu ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਉੱਚੀ ਨੀਵੀਂ ਸੜਕ ਹੋਣ ਕਰਕੇ, ਮੇਨ ਰੋਡ ਤੇ ਸੜਕ ਬੈਠੀ ਹੋਈ ਕਰਕੇ ਜਾਂ ਕਹਿ ਲਈਏ ਟੋਏ ਵਰਗਾ ਮਾਹੌਲ ਬਣਨ ਕਰਕੇ ਕੱਲ੍ਹ ਰਾਤ ਕਰੀਬ ਬਾਰਾਂ ਵਜੇ ਦੇ ਆਸ-ਪਾਸ ਇੱਕ Swift car number P B ਦਸ ਸੀ ਐਚ ਜ਼ੀਰੋ ਨੌ ਪਚਵੰਜਾ, ਜੋ ਕਿ ਦੱਸਿਆ ਜਾ ਰਿਹਾ ਪਿੱਛਿਓਂ ਰਫ਼ਤਾਰ ਨਾਲ ਆ ਰਹੀ ਸੀ। ਮ੍ਰਿਤਕ ਦੇ ਜਾਣਕਾਰਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਿੰਡ talwaandi fattu ਦੇ ਮੇਨ ਗੇਟ ਤੋਂ ਥੋੜ੍ਹੀ ਦੂਰ ਇੱਕ ਪੁਲੀ ਹੈ, ਜਿਸ ਤੋਂ ਥੋੜ੍ਹਾ ਅੱਗੇ ਸੜਕ ਤੇ ਢਲਾਣ ਬਣੀ ਹੋਈ ਹੈ, ਸੜਕ ਬੈਠੀ ਹੋਈ ਹੈ, ਜਿਸ ਦੀ ਕਿ Judgement ਪਿੱਛੋਂ ਆ ਰਹੀ ਗੱਡੀਆਂ ਦੇ ਚਾਲਕਾਂ ਨੂੰ ਨਹੀਂ ਰਹਿੰਦੀ। ਉਹਨਾਂ ਦਾ ਮੰਨਣਾ ਹੈ ਕਿ ਕੱਲ੍ਹ ਰਾਤ ਵੀ ਜਦ ਮ੍ਰਿਤਕ ਹਰਮਨ, ਜੋ ਕਿ ਆਪਣੀ ਮਾਂ ਦਾ ਇਕਲੌਤਾ ਸਹਾਰਾ ਸੀ, ਜਿਸ ਦੇ ਕਿ ਪਿਤਾ ਦੀ ਪਹਿਲਾਂ ਮੌਤ ਹੋ ਚੁੱਕੀ ਹੈ, ਮੰਨਿਆ ਜਾ ਰਿਹਾ ਹੈ ਕਿ ਕੱਲ੍ਹ ਰਾਤ ਵੀ ਗੱਡੀ ਇਸੇ ਉੱਚੀ ਨੀਵੀਂ ਥਾਂ ਤੋਂ ਅਨਬੈਲੈਂਸ ਹੋ ਕੇ, ਬੇਕਾਬੂ ਹੋ ਕੇ ਸਿੱਧੀ ਪਿੰਡ talwaandi fattu ਦੇ ਮੇਨ ਗੇਟ ਦੇ ਸੱਜੇ ਪਾਸੇ ਜਾ ਵੱਜੀ ਤੇ ਇੱਕ ਭਿਆਨਕ ਹਾਦਸਾ ਹੋ ਗਿਆ ਤੇ ਦੱਸਿਆ ਜਾ ਰਿਹਾ ਕਿ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ।
ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਗੱਡੀ ਅੱਗੇ ਤੋਂ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਗੱਡੀ ਫਰੰਟ ਤੋਂ ਟੋਟਲ ਡੈਮੇਜ ਹੋ ਗਈ ਪ੍ਰਤੀਤ ਹੁੰਦੀ ਹੈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਗੱਡੀ ਦੇ ਪਿਛਲੇ ਸ਼ੀਸ਼ੇ ਤੱਕ ਟੁੱਟ ਗਏ, ਗੱਡੀ ਦਾ ਸਟੀਰੀਓ ਤੱਕ ਗੱਡੀ ਦੇ ਅੰਦਰ ਖਿਲਰਿਆ ਹੋਇਆ ਨਜ਼ਰ ਆ ਰਿਹਾ ਸੀ। ਲੋਕਾਂ ਵੱਲੋਂ ਇਹ ਵੀ ਕਿਆਫਾ ਲਾਇਆ ਜਾ ਰਿਹਾ ਕਿ ਸ਼ਾਇਦ ਐਕਸੀਡੈਂਟ ਦੌਰਾਨ ਗੱਡੀ ਦਾ ਸਟੀਅਰਿੰਗ ਨੌਜਵਾਨ ਦੀ ਛਾਤੀ 'ਚ ਵੱਜਿਆ ਹੋਵੇਗਾ, ਜਿਸ ਕਰਕੇ ਸ਼ਾਇਦ ਉਸ ਦੀ ਮੌਤ ਹੋ ਗਈ। ਪਰ ਮ੍ਰਿਤਕ ਦੇ ਜਾਣਕਾਰਾਂ ਨੇ ਇਹ ਵੀ ਗਿਲਾ ਕੀਤਾ ਹੈ ਕਿ ਜਿੱਥੋਂ ਸੜਕ ਉੱਚੀ ਨੀਵੀਂ ਹੈ, ਜਿੱਥੋਂ ਸੜਕ ਬੈਠੀ ਹੋਈ ਹੈ, ਉੱਥੇ ਬੋਰਡ ਤਾਂ ਜ਼ਰੂਰ ਲੱਗਾ ਹੈ ਕਿ ਸੜਕ ਉੱਚੀ ਨੀਵੀਂ ਹੈ, ਪਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਸੜਕ ਨੂੰ ਸਵਾਰਨ ਦੀ, ਇਸ ਦੀ ਸਾਰ ਲੈਣ ਦੀ, ਇਸ ਦਾ ਬੀੜਾ ਚੱਕਣ ਦੀ ਕਿਸੇ ਨੇ ਵੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਦਾ ਮੰਨਣਾ ਹੈ ਕਿ ਜੇਕਰ ਇਹ ਢਲਾਣ ਨਾ ਹੁੰਦੀ ਤਾਂ ਹਰਮਨ ਅੱਜ ਇਸ ਦੁਨੀਆ ਤੋਂ ਇਸ ਤਰੀਕੇ ਆਪਣੀ ਮਾਂ ਨੂੰ ਇਕੱਲਿਆਂ ਛੱਡ ਕੇ ਰੁਖਸਤ ਨਾ ਹੁੰਦਾ। ਦੱਸਿਆ ਜਾ ਰਿਹਾ ਕਿ ਮ੍ਰਿਤਕ ਹਰਮਨ ਠੇਕੇ ਵਾਲਿਆਂ ਨਾਲ ਰੇਡ ਪਾਰਟੀ ਦਾ ਇੰਚਾਰਜ ਸੀ, ਜੋ ਕਿ ਕੱਲ੍ਹ ਰਾਤ ਸ਼ਾਇਦ ਕਿਸੇ ਪਾਰਟੀ ਤੋਂ ਘਰ ਵਾਪਸ ਪਰਤ ਰਿਹਾ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਇਸ ਦੀ ਜ਼ਿੰਦਗੀ ਦਾ ਆਖਰੀ ਸਫ਼ਰ ਹੋਵੇਗਾ। ਦਿਖਾਣੇ ਜੇ ਇੱਕ ਵਾਰੀ ਮੌਕੇ ਦੀ ਪੂਰੀ ਰਿਪੋਰਟ।